ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਟੈਰਰ ਕ੍ਰਾਈਮ ਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਟੈਰਰ ਮੋਡਿਊਲ ਬਸਟ ਕੀਤੇ ਆ ਔਰ ਆਰਗੇਨਾਈਜ਼ ਜਿਹੜੇ ਗੈਂਗ ਦੇ ਮੈਂਬਰ ਕਾਫੀ ਅਰੈਸਟ ਕੀਤੇ ਆ 57 ਵੈਪਨਸ 1 ਜਨਵਰੀ ਤੋਂ ਹੁਣ ਤੱਕ ਰਿਕਵਰ ਹੋ ਚੁੱਕੇ ਆ ਔਰ ਇਹ ਜਿਹੜਾ ਬੜਾ ਇੰਪੋਰਟੈਂਟ ਤੇ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ 17 ਪੰਜ ਨੂੰ ਜਿਹੜਾ ਬੀ ਡਿਵੀਜ਼ਨ ਏਰੀਆ ਦੇ ਵਿੱਚ ਰੀਚਰ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਗਈ ਸੀਗੀ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਤੇ ਉਹਦੇ ਤੇ ਕੰਮ ਕਰਦੇ ਹੋਏ ਸਾਡੀ ਸਾਰੀਆਂ ਟੀਮਾਂ ਉਸ ਦਿਨ ਤੋਂ ਹੀ ਬੜੀਆਂ ਇਸ ਤੇ ਪ੍ਰੋਫੈਸ਼ਨਲੀ ਕੰਮ ਕਰਦੀਆਂ ਰਹੀਆਂ ਟੈਕਨੀਕਲੀ ਵੀ ਔਰ ਹਿਊਮਨ ਇੰਟ ਨੂੰ ਵੀ ਧਿਆਨ ਚ ਰੱਖਦੇ ਹੋਏ ਔਰ ਉਹਦੇ ਤੇ ਜਿਹੜੇ ਸਾਡੇ ਮੈਡਮ ਜਸਰੂਪ ਹੈਗੇ ਆ ਏਡੀਸੀਪੀ 3 ਸ਼ੀਤਲ ਸਾਡੇ ACP ਈਸਟ ਸੁਖਵੀਰ ਸਾਡੇ ਐਸਐਚਓ ਬੀ ਡਿਵੀਜ਼ਨ ਔਰ ਅਮੋਲਕਦੀਪ ਸਾਡੇ ਇਨਸਪੈਕਟਰ CIA ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਰਵਿੰਦਰਪਾਲ ਜੀ ਸਾਡੇ ਡੀਸੀਪੀ ਡੀ ਹੈ ਉਹਨਾਂ ਦੀ ਰੈਨਵਾਈਚ ਇਹ ਦੋ ਬੰਦੇ ਅਸੀਂ ਕੇਸ ਟ੍ਰੇਸ ਕੀਤਾ ਦੋ ਬੰਦੇ ਫੜੇ ਗਏ ਜਿਹੜੇ ਮੇਨ ਸ਼ੂਟਰ ਸੀਗੇ ਔਰ ਇਹ ਜੀਵਨ ਫੌਜੀ ਜਿਹੜਾ ਬੜਾ ਨਟੋਰੀਅਸ ਇੱਕ ਟੈਰਰਿਸਟ ਬਲੀ ਗੈਂਗਸਟਰ ਆਪਾਂ ਕਹਿ ਸਕਦੇ ਹਾਂ ਉਦੇ ਇਸ਼ਾਰੇ ਤੇ ਕੰਮ ਹੋਇਆ ਸਾਰਾ ਔਰ ਉਸ ਫਰਨੀਚਰ ਸ਼ਾਪ ਵਾਲੇ ਜਿਹੜਾ ਫਾਇਰਿੰਗ ਇਨਸੀਡੈਂਟ ਸੀ ਉਦੇ ਉਹਨਾਂ ਦੇ ਨੌਕਰ ਦੇ ਵੀ ਇੰਜਰ ਹੋ ਗਿਆ ਸੀਗਾ ਸੋ ਦੋ ਮੁਲਜ਼ਮ ਇਹ ਚ ਫੜੇ ਗਏ ਕਾਰਜਪ੍ਰੀਤ 엘ੀਅਸ ਕਾਰਜ son of ਲੇਟ ਦਿਲਬਾਖ ਸਿੰਘ ਵੈਰੋਵਾਲ ਜ਼ਿਲ੍ਹਾ ਤਰਨਤਾਰ ਔਰ ਇਸ ਤੋਂ ਇਲਾਵਾ ਗੁਰਲਾਲ ਸਿੰਘ 엘ੀਅਸ ਹਰਮਨ ਇਹ ਗੋਵਿੰਦਵਾਲ ਸਾਹਿਬ ਜ਼ਿਲ੍ਹਾ ਤਰਨਤਾਰ ਦੇ ਤੋ ਇਹ ਦੋਨੇ ਬੰਦੇ ਜਿਹੜੇ ਇਹਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਜੀਵਨ ਫੌਜੀ ਦੇ ਇਸ਼ਾਰੇ ਦੇ ਉੱਤੇ ਦਿੱਤਾ ਉਹਨੇ ਇਹਨਾਂ ਨੂੰ ਪਿਸਟਲ ਮੁਹੱਈਆ ਕਰਾਇਆ 30 ਬੋਰ ਦਾ ਬੜਾ ਸਫਿਸਟੀਕੇਟਿਡ ਪਿਸਟਲ ਹੈ ਉਸ ਤੋਂ ਬਾਅਦ ਇਹ ਮੋਟਰਸਾਈਕਲ ਤੇ ਆ ਕੇ ਇਹਨਾਂ ਨੇ ਰੈਕੀ ਕਰਕੇ ਇਹ ਫਾਇਰਿੰਗ ਨੂੰ ਅੰਜਾਮ ਦਿੱਤਾ ਜਿਹੜਾ ਇਹਦਾ ਬੇਸਿਕ ਬੈਕਗ੍ਰਾਉਂਡ ਨਿਕਲਿਆ ਉਹ ਜਿਹੜਾ ਇਹਦੇ ਚ ਮਨਵੀਰ ਸਿੰਘ ਮਦਈ ਹੈ ਫਰਨੀਚਰ ਵਾਲੇ ਕੇਸ ਦੇ ਵਿੱਚ ਉਹਦੇ ਬ੍ਰਦਰ ਨੂੰ ਬਾਹਰ ਕੈਨੇਡਾ ਦੇ ਵਿੱਚ ਇੱਕ ਸਟੋਰਸ਼ਨ ਕਾਲਸ ਕਰ ਰਿਹਾ ਸੀ ਜੀਵਨ ਫੌਜੀ ਤੇ ਇਹਨਾਂ ਨੂੰ ਵੀ ਕਿ ਕੈਨੇਡਾ ਦੇ ਵਿੱਚ 1 ਲੱਖ ਡਾਲਰ ਜਿਹੜੀ ਫਰौती ਮੰਗੀ ਜਾ ਰਹੀ ਸੀ ਸੋ ਬੇਸਿਕਲੀ ਇਹਦੇ ਨਾਲ ਜਿਹੜੇ ਸ਼ੂਟਰਸ ਦੇ ਫੜੇ ਜਾਣ ਨਾ ਇਹ ਸਾਰਾ ਮੋਡਿਊਲ ਦਾ ਇਹਦਾ ਲੱਕ ਟੁੱਟਿਆ ਸਮੈਸ਼ ਹੋਇਆ ਸਾਰਾ ਬੇਸਿਕਲੀ ਬਾਰਡਰ ਏਰੀਆ ਚ ਰੈਨਸਮ ਦੇ ਥਰੂ ਆਪਣੇ ਟੈਰਰ ਮੋਡਿਊਲਸ ਨੂੰ ਫਾਈਨਾਂਸ ਕਰਦੇ ਸੀ ਔਰ ਜਿਹੜੀ ਇਹਦੀ ਗ੍ਰਿਫਤਾਰੀ ਹੈ ਕਾਰਜਪ੍ਰੀਤ ਦੀ ਇਹ ਹੋਈ ਸੀਗੀ ਵੈਰੋਵਾਲ ਏਰੀਏ ਚੋਂ ਤਰਨਤਾਰਨ ਤੋਂ 26 ਪੰਜ ਨੂੰ ਔਰ ਗੁਰਲਾਲ ਐਲੀਸ ਹਰਮਨ ਨੂੰ ਸਾਡੀ ਟੀਮ ਨੇ ਫਾਜ਼ਲਕਾ ਡਿਸਟ੍ਰਿਕਟ ਦੇ ਵਿੱਚੋਂ ਗ੍ਰਿਫਤਾਰ ਕੀਤਾ ਸੀ ਇਹਦੀ 35 ਨੂੰ ਗ੍ਰਿਫਤਾਰੀ ਹੋਈ ਸੀ ਅੱਜ ਜਦੋਂ ਇੱਥੇ ਸੁਲਤਾਨਪਿੰਡ ਦੇ ਏਰੀਆ ਚ ਬੀ ਡਿਵੀਜ਼ਨ ਦੀ ਟੀਮ ਆਈ ਸੀ ਇਹ ਤੋਂ ਰਿਕਵਰੀ ਕਰਨ ਪਿਸਟਲ ਦੀ ਜੋ ਕਿ ਇਥੇ ਲੁਕਾਇਆ ਹੋਇਆ ਸੀਗਾ ਕੋਈ ਨੇ ਜਦੋਂ ਸਾਰੀ ਉਹ ਈ ਸਾਕਸ਼ਾ ਐਪ ਵੀ ਬੰਦ ਰਹੀ ਸੀਗੀ ਤੇ ਮੁਲਜ਼ਮ ਨੇ ਜਦੋਂ ਪਿਸਟਲ ਕੱਢਿਆ ਕਿਉਂਕਿ ਉਹ ਵਾਰਦਾਤ ਤੋਂ ਬਾਅਦ ਇਹਨਾਂ ਨੇ ਲੋਡਡ ਹੀ ਰੱਖ ਲਿਆ ਸੀ ਇਹਨੇ ਕੋਕ ਕੀਤਾ ਤਾਂ ਸਾਡੇ ਐਸਆਈ ਨੇ ਬੜੀ ਅਲਰਟਨੈਸ ਦਿਖਾਉਂਦੇ ਹੋਏ ਇਹਨੂੰ ਜਫਾ ਪਾ ਲਿਆ ਔਰ ਉਸ ਗੁੱਤਮ ਗੁੱਥਾ ਦੇ ਵਿੱਚ ਇਹਦੇ ਜਿਹੜਾ ਪਿਸਟਲ ਫੜਿਆ ਹੋਇਆ ਸੀ ਇਹਦੇ ਤੋਂ ਗੁਰਲਾਲ ਲੈ ਲਿਆ ਸਰਮਨ ਨੇ ਉਹ ਤੋਂ ਗੋਲੀ ਚੱਲ ਗਈ ਤੇ ਉਹ ਉਹਦੇ ਪੈਰ 'ਚ ਲੱਗੀ ਤੋਂ ਇਸ ਤੋਂ ਬਾਅਦ ਜਿਹੜਾ ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਮੈਂ ਇੱਕ ਗੱਲ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਬਹੁਤ ਛੋਟੇ ਲਾਲਚ ਪਿੱਛੇ ਇਹ ਦੋਨੋਂ ਮੁਲਜ਼ਮਾ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਇਹਦੇ ਸਾਰੇ ਐਂਗਲਸ ਅਸੀਂ ਕਵਰ ਕਰ ਰਹੇ ਹਾਂ ਇਨਵੈਸਟੀਗੇਸ਼ਨ ਔਰ ਜਿਹੜੇ ਬਾਕੀ ਬੰਦੇ ਵੀ ਨੇ ਸਾਰੇ ਮੋਡਿਊਲ ਦੇ ਨਾਲ ਰਿਲੇਟਡ ਨੇ ਜਾਂ ਹੋਰ ਵੀ ਕਿਸੇ ਤਰੀਕੇ ਨਾਲ ਐਂਗਲ ਕੋਈ ਫਾਈਨੈਂਸ਼ੀਅਲ ਆਉਂਦਾ ਹੋਰ ਆਉਂਦਾ ਸਾਰੇ ਅਸੀਂ ਅਰੈਸਟ ਕੀਤੇ ਜਾਣਗੇ ਔਰ ਸਾਡੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਇਹਦੇ ਤਹਿਤ ਇਦਾਂ ਹੀ ਸਾਡੀ ਜਿਹੜੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਮਾਨਜੋਗ ਸੀਐਮ ਸਾਹਿਬ ਦੇ ਨਿਸ਼ਾ ਨਿਰਦੇਸ਼ ਤੇ ਕੰਮ ਕਰਦੀ ਰਹੀ ਤੇ ਬੱਬਰ ਸਿੰਘ ਸਾਹਿਬ ਨਾਲ ਰਿਲੇਟਡ ਜੀਵਨ ਫੌਜੀ ਦਾ ਆਪ ਨੂੰ ਪਤਾ ਹੀ ਹੈ ਜੀ ਵੀ ਪੁਰਾਣੇ ਉਹਨਾਂ ਨੇ ਜਦੋਂ ਜ਼ਿੰਮੇਵਾਰੀਆਂ ਵੀ ਕ੍ਰਾਈਮਸ ਵੀ ਲੈਂੀਆਂ ਤੁਬੀ ਕੇ ਆਈ ਦੇ ਉਸ ਤੋਂ ਲਈਆਂ ਉਹ ਸਾਰਾ ਐਂਗਲ ਵੀ ਅਸੀਂ ਦੇਖ ਰਹੇ ਆ ਬਟ ਮੇਨ ਗੱਲ ਇਹੀ ਹੈ ਕਿ ਉਹ ਕੈਨੇਡਾ ਬੇਸਡ ਫਰੋਤੀ ਦਾ ਮਾਮਲਾ ਹੈ ਔਰ ਉਹਨੂੰ ਉਹਨਾਂ ਦੇ ਇੱਥੇ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸਿੱਟੇ ਸਾਹਿਬ ਇੱਕ ਪਿਛਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਤੁਸੀਂ ਰਿਕਵਰੀ ਕਰਨ ਤੁਹਾਡੀ ਟੀਮ ਜਾਂਦੀ ਹੈ ਇਹ ਜਦੋਂ ਇਸ ਤਰ੍ਹਾਂ ਦੀ ਵਾਰਦਾਤ ਵੀ ਜਿਹੜੀ ਹੁੰਦੀ ਤੇ ਪੁਲਿਸ ਦੇ ਤੇ ਹਮਲਾ ਕਰਦੀ ਦੇ ਦੋਨੋਂ ਇਸ ਤਰ੍ਹਾਂ ਦੀ ਕੋਈ ਤੁਸੀਂ ਕਰ ਸਕਦੇ ਕਿ ਇਹ ਭੱਜਣ ਦੀ ਕੋਸ਼ਿਸ਼ ਨਾ ਕਰਨ ਜਾਂ ਇਹਨਾਂ ਕੋਈ ਜਗ੍ਹਾ ਹੀ ਆਡੈਂਟੀਫਾਈ ਕਰ ਲੋ ਤੇ ਉੱਥੇ ਜਾ ਕੇ ਆਪ ਹੀ ਸਰਚ ਕਰ ਲਓ ਦੇਖੋ ਜਿਹੜੇ ਨਵੇਂ ਪੀਐਨਐਸ ਦੇ ਵਿੱਚ ਜਿਹੜੀ ਈ-ਸਖਸ਼ਾ ਐਪ ਹੈ ਉਹ ਬਣਾਉਣੀ ਮੈਂਡੇਟਰੀ ਹੈ ਉਹ ਸਾਰੀ ਵੀਡੀਓਗ੍ਰਾਫੀ ਹੁੰਦੀ ਹੈ ਔਰ ਐਪ ਦੇ ਉੱਤੇ ਚੜਦੀ ਹੁੰਦੀ ਹੈ ਸਾਰੀ ਉਹਦੀ ਲਾਈਵ ਕਵਰੇਜ ਹੁੰਦੀ ਹੈ ਤੇ ਇਹਦੇ ਤੇ ਮੁਲਜ਼ਮ ਨੂੰ ਉੱਥੇ ਲਿਜਾਣਾ ਵੀ ਉੱਥੇ ਤਾਂ ਹੀ ਉਹਦੀ ਨਿਸ਼ਾਨਦੇਹੀ ਤੇ ਹੋਏਗਾ ਇਹ ਤਾਂ ਕੇਸ ਹੀ ਡਿਫਰੈਂਟ ਹੈ ਇਹ ਤਾਂ ਬੇਸਿਕਲੀ ਉਹਨੇ ਜੱਫਾ ਪਾ ਲਿਆ ਉਹਦੀ ਗੁੱਥਮ ਗੁੱਥੀ ਦੇ ਵਿੱਚ ਉਹਦੇ ਉਹ ਜਿਹੜਾ ਪਿਸਤਲ ਕੱਢਿਆ ਸੀ ਉਹਦੇ ਚੋਂ ਹੀ ਜਿਹੜੀ ਗੋਲੀ ਚੱਲੀ ਠੀਕ ਹੈ ਥੈਂਕ ਯੂ ਜੀ ਚਲ ਭਾਈ